ਮੈਂ ਹਮੇਸ਼ਾ ਕਹਿੰਦਾ ਕਿ ਮੰਦਿਰ, ਗੁਰਦੁਆਰੇ, ਮਸੀਤ ਤੁਸੀਂ ਜਾਂਦੇ ਜੇ, ਉੱਥੇ ਸਿਰਫ ਮੱਥਾ ਨਹੀਂ ਟੇਕਣਾ। ਉਸ ਜਿਸ ਦੇਵੀ ਦੇਵਤੇ, ਗੁਰੂ ਪੀਰ ਦਾ, ਜਿਸ ਭਗਤ ਦਾ ਉਹ ਮੰਦਿਰ, ਗੁਰਦੁਆਰਾ ਜਾਂ ਮਸੀਤ ਬੰਨੀ ਹੈ, ਉਹ ਪੂਜਣ ਯੋਗ ਕਿਉਂ ਹੋਇਆ, ਤੁਸੀਂ ਇਹ ਦੇਖੋ। ਉਹਨਾਂ ਦੇ ਕਾਰਜ ਵੇਖੋ ਵੀ ਉਹਨਾਂ ਨੇ ਆਪਣੇ ਜੀਵਨ ਕਾਲ ਵਿੱਚ ਕਿਹੋ ਜਿਹੇ ਕਾਰਜ ਕੀਤੇ ਨੇ, ਕਿਹੋ ਜਿਹੇ ਕੰਮ ਕੀਤੇ ਨੇ, ਕੀ ਉਹਨਾਂ ਨੇ ਉਪਲਬਧੀਆਂ ਹਾਸਲ ਕੀਤੀਆਂ ਨੇ। ਉਹ ਗੱਲਾਂ ਸਿੱਖਣ ਵਾਲੀਆਂ ਨੇ, ਨਾ ਕਿ ਉੱਥੇ ਮੱਥਾ ਟੇਕ ਕੇ ਕੁਛ ਸੰਸਾਰਿਕ ਚੀਜ਼ਾਂ ਮੰਗਣ ਵਾਸਤੇ ਮੰਦਿਰ ਗੁਰਦੁਆਰੇ ਬਣੇ ਨੇ। ਮੰਦਿਰ ਗੁਰਦੁਆਰੇ ਬਣੇ ਸਾਡੇ ਜੀਵਨ ਨੂੰ ਇੱਕ ਸਹੀ ਦਿਸ਼ਾ ਦੇਣ ਵਾਸਤੇ, ਜਿਹੜਾ ਉਹ ਇਤਿਹਾਸ ਹੈ ਉਹ ਇਤਿਹਾਸ ਜੀਵਤ ਰਵੇ। ਜਿਸ ਇਤਿਹਾਸ ਕਰਕੇ ਉਹ ਮੰਦਿਰ ਗੁਰਦੁਆਰਾ ਬਣਿਆ, ਉਸ ਇਤਿਹਾਸ ਕੋ ਅਸੀਂ ਸਿੱਖਣਾ ਕਿ ਅਸੀਂ ਆਪਣੇ ਜੀਵਨ ਵਿੱਚ ਕਿਹੜੀਆਂ ਗੱਲਾਂ, ਕਿਹੜੇ ਰੂਲ ਲਾਗੂ ਕਰਨੇ ਨੇ, ਕਿਸ ਤਰ੍ਹਾਂ ਦਾ ਆਪਣਾ ਜੀਵਨ ਬਣਾਉਣਾ, ਕਿਸ ਤਰ੍ਹਾਂ ਦਾ ਆਪਣਾ ਜੀਵਨ ਜੀਣਾ, ਇੱਕ ਅੱਛੇ ਜੀਵਨ ਦਾ ਨਿਰਮਾਣ ਕਰਨਾ, ਇੱਕ ਅੱਛੇ ਸਮਾਜ ਦਾ ਨਿਰਮਾਣ ਕਰਨਾ।